ਅੱਛਾ, ਗੱਲ ਇਸ ਤਰ੍ਹਾਂ ਵਾ ਵੀ ਸੁਣਿਆ ਮੈਂ ਮਲਵਿੰਦਰ ਸਿੰਘ ਨੂੰ ਵੀ ਤੇ ਸੁਣਿਆ ਵਾ ਵੜਿੰਗ ਨੂੰ ਵੀ।
ਹਾਂ ਹਾਂ।
ਤੇ ਇਹਨਾਂ ਦੋਵਾਂ ਇੰਨਾ ਝੂਠ ਮਾਰਿਆ ਵਾ ਭਈ ਜਿਹੜਾ ਮਲਵਿੰਦਰ ਸਿੰਘ ਇਹ ਗੱਲ ਕਹਿੰਦਾ ਵਾ ਕਿ ਬੜੀ ਪਾਰਦਰਸ਼ੀ ਢੰਗ ਨਾਲ ਚੋਣ ਹੋ ਰਹੀ ਆ। ਮੈਂ ਇਹ ਗੱਲ ਬੜੀ ਸਖਤ ਲੱਗਾ ਵਰਤਣ, ਪਰ ਸ਼ਰਮ ਆਉਣੀ ਚਾਹੀਦੀ ਆ ਇਹੋ ਜਿਹੇ ਲੀਡਰ ਨੂੰ ਜਿਹੜਾ ਬਿਆਨਬਾਜ਼ੀ ਕਰ ਰਿਹਾ ਵੀ ਬੜੇ ਸਾਫ਼ ਸੁਥਰੇ ਢੰਗ ਨਾਲ ਤੇ ਨਿਆਂਪੂਰਵਕ ਚੋਣ ਹੋ ਰਹੀ ਆ। ਧੜਾ ਧੜ ਲੋਕਾਂ ਦੇ ਕਾਗਜ਼ ਪਾੜੇ ਜਾ ਰਹੇ ਨੇ, ਕਿਸੇ ਨੂੰ ਵੜਨ ਨਹੀਂ ਦਿੱਤਾ ਜਾਂਦਾ ਰਿਹਾ, ਦਫ਼ਤਰਾਂ 'ਚ ਕੁੱਟੇ ਜਾ ਰਹੇ ਨੇ ਲੋਕ, ਸੜਕਾਂ ਤੇ ਬੈਠੇ ਧਰਨੇ ਦੇ ਰਹੇ ਨੇ ਤੇ ਇਹ ਆਂਦੇ ਨੇ ਕੋਈ ਸਾਡਾ ਹੀ ਵਾਧਾ ਨਹੀਂ ਕਰ ਰਹੇ। ਰਾਜੇ ਵੜਿੰਗ ਦੀ ਗੱਲ ਵੀ ਅਫਸਰਾਂ ਦੀ ਲਿਸਟ ਲੱਗੇਗੀ, ਜਿਹੜੇ ਪੁਲਿਸ ਅਫਸਰ ਨੇ, ਆਰਓ ਵਗੈਰਾ, ਬੀਡੀਓ, ਡੀਡੀਪੀਓ ਵਗੈਰਾ, ਕਿਸੇ ਭਲੇ ਮਾਨਸ ਨੇ ਲਿਸਟ ਨਹੀਂ ਲਾਉਣੀ, ਕਿਉਂਕਿ ਲਿਸਟਾਂ ਤੇ ਲਾਉਣ ਵੇਲੇ ਇਹਨਾਂ ਨੂੰ ਪਤਾ ਨਹੀਂ ਕਿਹੜੀ ਬਿੱਲੀ ਸੁੰਘ ਜਾਂਦੀ ਆ। ਉਹ ਤੇ ਪ੍ਰਕਾਸ਼ ਸਿੰਘ ਬਾਦਲ ਵੀ ਆਂਦਾ ਸੀ, ਮੈਂ ਕਊਕੇ ਦਾ ਇਨਸਾਫ ਦਵਾਵਾਂਗਾ, ਮੈਂ ਸੈਣੀ ਕੋਲੋਂ ਬਦਲੇ ਲਾਂਗਾ, ਜੋ ਜੋ ਇਹਨਾਂ ਵਧੀਕੀਆਂ ਕੀਤੀਆਂ ਨੇ ਉਹਦੇ ਸਾਰਾ ਹੀ ਕਹਿੰਦੇ ਨੇ, ਪਰ ਮਗਰੋਂ ਇਹਨਾਂ ਨੂੰ ਪਤਾ ਨਹੀਂ ਕਿਹੜਾ ਹੋਰ ਕੁਝ ਹੋ ਜਾਂਦਾ ਵਾ। ਇਹ ਮਿਲੀ ਭੁਗਤ ਨਾਲ ਚੱਲਦੇ ਨੇ, ਧੱਕਾ ਰੱਜ ਕੇ ਹੋਇਆ ਵਾ। ਇਹ ਕੋਈ ਚੋਣ ਨਹੀਂ, ਇਹ ਉਧਰ ਨੂੰ ਦੇਸ਼ ਵਧ ਰਿਹਾ ਤੇ ਜਮਹੂਰੀਅਤ ਦਾ ਜਿਹੜਾ ਵਾ ਉਹ ਸਤਿਆਨਾਸ਼ ਕਰ ਰਹੇ ਨੇ, ਜਿਹੜਾ ਕਿ ਬੜਾ ਮੰਦਭਾਗੀ ਗੱਲ ਆ।
ਮਿਹਰਬਾਨੀ, ਮਿਹਰਬਾਨੀ।